ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਚਰਨਜੀਤ ਸਿੰਘ।
ਹਾਂਜੀ।
ਪਿੰਡ ਸਹਿਣਾ।
ਠੀਕ ਹੈ ਜੀ।
ਜ਼ਿਲ੍ਹਾ ਬਰਨਾਲਾ।
ਨੰਬਰ ਦੱਸੋ ਜੀ ਆਪਣਾ।
82890 ਜੀ।
ਹਾਂਜੀ।
42665।
ਹਾਂ, ਮੱਝ ਦੀ ਜਾਣਕਾਰੀ ਦਿਓ ਜੀ ਇਹਦੀ।
ਇਹਦੀ ਬਸ ਮੁੱਲ 60,000 ਲੈਣ ਦੇਣਾ ਜੀ।
ਠੀਕ ਹੈ, ਦੂਜੀ ਦਾ ਜੀ?
ਇਹਦਾ 65,000 ਆ ਜੀ ਲੈਣ ਦੇਣਾ।
ਠੀਕ ਹੈ ਜੀ। ਹਾਂਜੀ ਬਾਈ, ਦੇਸੀ ਗਾਂ ਦਾ?
ਦੇਸੀ ਗਾਂ ਜੀ, ਅੱਜ 4 ਦਿਨ ਹੋਇਆ ਸੂਈ ਨੂੰ।
ਹਾਂਜੀ।
ਪੰਜਵਾਂ ਦਿਨ ਹੀ ਆ।
ਹਾਂਜੀ।
ਬਸ 6 ਲੀਟਰ ਹੁਣ ਦੁੱਧ ਹੈ ਇਹਦਾ।
ਰੇਟ?
11,000 ਰੁਪਏ ਰੇਟ ਹੈ ਜੀ।
ਲੋ ਭਰਾ, ਬਾਕੀ ਬਾਈ ਦੀ ਵੱਡੀ ਵੀਡੀਓ ਬਣੀ, ਉਹਦੇ ਚ ਚੈੱਕ ਕਰ ਲਓ ਜੀ। ਜੀ ਇਹਦਾ ਦੱਸੋ ਜੀ ਜਾਣਕਾਰੀ।
ਇਹ ਤਾਜੀ ਆ ਜੀ।
ਹਾਂਜੀ।
ਤੀਜਾ ਦਿਨ ਸੂਈ ਨੂੰ ਆ।
ਹਾਂਜੀ।
ਇਹਦਾ ਬਸ 75,000 ਲੈਣ ਦੇਣੀ ਆ।
ਠੀਕ ਹੈ।
100 ਰੁਪਿਆ ਛੋੜ ਹੀ ਕਰਾਂਗੇ ਜੀ।
ਲੋ ਭਰਾ, ਚੈੱਕ ਕਰ ਸਕਦੇ ਹੋ ਬਾਈ ਦਾ।
ਤਿੰਨ ਡੰਗ ਚੋ ਕੇ ਲੈ ਜਾਓ।
ਠੀਕ ਹੈ ਜੀ, ਚੋ ਕੇ ਲੈ ਜਾਓ, ਭਾਵੇਂ ਕਿਵੇਂ ਮਰਜ਼ੀ ਲਓ, ਸੱਜਰ ਸੂਈ ਵੀ ਆ। ਰੇਟ ਬਾਈ ਨੇ ਦੱਸਤਾ, ਬਾਕੀ ਵੱਡੀ ਵੀਡੀਓ ਬਣਾਈ ਵੀ ਆ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਠੀਕ ਹੈ ਜੀ, ਤੁਹਾਨੂੰ ਫਾਰਮ ਵੀ ਦਿਖਾਣੇ ਬਾਈ ਦਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹਾਂਗੇ। ਠੀਕ ਹੈ ਜੀ, ਬਾਈ ਦਾ ਫਾਰਮ ਚੈੱਕ ਕਰ ਸਕਦੇ ਹੋ ਜੀ ਤੁਸੀਂ, ਤੇ ਲਿਆਉਂਦਾ ਕਰਦਾ ਵਪਾਰ ਦਾ।
ਕੀ ਹੋ ਗਿਆ? ਠੋਕ ਤਾਂ ਜਾਂਦਾ ਹੁਣ ਇਹਨੂੰ।
ਫੇਸਬੁੱਕ ਤੇ rai।
ਇੱਥੋਂ ਹੀ ਪਾਲਾ।